ਹਰ ਪਾਸੇ ਤਬਾਹੀ ਦੀਆਂ ਇਹ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੋ ਸਕੇ ਭਰਾਵਾਂ ਦੇ ਉੱਪਰ ਕੁਦਰਤ ਦੀ ਕਰੋਪੀ ਵਰਪੀ, ਕੁਦਰਤ ਦੀ ਕਰੋਪੀ ਹੋਈ ਹੈ। ਤਸਵੀਰਾਂ 'ਚ ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਏਗੀ, ਤੁਹਾਨੂੰ ਹਰ ਪਾਸੇ ਖਲਾਰਾ ਪਿਆ ਹੋਇਆ ਨਜ਼ਰ ਆ ਰਿਹਾ ਹੋਵੇਗਾ। ਜੀ ਹਾਂ, ਦਰਅਸਲ ਇਹ ਪੋਲਟਰੀ ਫਾਰਮ ਹੈ ਜਿੱਥੇ ਕਿ ਝੱਖੜ ਨੇ ਬੀਤੇ ਦਿਨੀ ਤਬਾਹੀ ਮਚਾਈ ਹੈ ਤੇ ਜਿਸ ਤੋਂ ਬਾਅਦ ਪੋਲਟਰੀ ਫਾਰਮ ਨੂੰ ਚਲਾਉਣ ਵਾਲੇ ਦੋਵੇਂ ਹੀ ਭਰਾਵਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ। ਜਾਣਕਾਰੀ ਦੇ ਮੁਤਾਬਿਕ ਇਸ ਪੋਲਟਰੀ ਫਾਰਮ ਦੀਆਂ ਦੋ ਮੰਜ਼ਿਲਾਂ ਬਣਾਈਆਂ ਗਈਆਂ ਸੀ, ਜਿਸ ਵਿੱਚੋਂ ਇੱਕ ਮੰਜ਼ਿਲ ਦੀ ਤਾਂ ਛੱਤ ਹੀ ਸਾਰੀ ਦੀ ਸਾਰੀ ਉੱਡ ਚੁੱਕੀ ਹੈ, ਜਦਕਿ ਇਸ ਪੋਲਟਰੀ ਫਾਰਮ ਦੀ ਦੂਸਰੀ ਮੰਜ਼ਿਲ ਦੀ ਛੱਤ ਨੀਚੇ ਡਿੱਗ ਗਈ ਹੈ, ਜਿਸ ਕਾਰਨ ਅੱਠ ਹਜ਼ਾਰ ਚੂਚਿਆਂ ਦੀ ਮੌਤ ਹੋ ਗਈ ਹੈ।
ਇਹ ਜੀ ਨੌਂ ਤਰੀਕ ਨੂੰ ਸ਼ਾਮ ਨੂੰ ਸਾਢੇ ਤਿੰਨ ਤੋਂ ਚਾਰ ਦੇ ਵਿਚਾਲੇ ਅ, ਤੂਫਾਨ ਆਇਆ ਜੀ ਨਾਲ ਮੀਂਹ ਦੇ।
ਹੂੰ।
ਉਹ ਕੋਈ ਹਵਾ ਦੀ ਕੋਈ ਗੰਢ ਜੀ ਬਣੀ ਜੀ, ਦੋ ਪੋਰਸ਼ਨ ਦਾ ਸੀਗਾ ਪੋਲਟਰੀ ਫਾਰਮ ਤੇ ਉਹ ਉੱਪਰਲਾ ਤਾਂ ਬਿਲਕੁਲ ਹੀ ਖਤਮ ਕਰਤਾ, ਚੱਕ ਚੱਕ ਕੇ ਸੈੱਟ ਸਿੱਟਤੀ ਉਧਰ ਜੀ ਛੱਤ, ਤੇ ਥੱਲੇ ਵਾਲਾ ਵੀ ਕੰਧਾਂ ਕੁੰਧਾਂ ਸਾਰੀਆਂ ਉਹ ਕਰਤੀਆਂ ਜੀ।
ਹੂੰ। ਹੂੰ।
ਨੁਕਸਾਨ ਹੋਇਆ।
ਅੱਛਾ, ਕਦੋਂ ਕਦੋਂ ਤੋਂ ਚਲਾ ਰਹੇ ਹੋ ਤੁਸੀਂ ਪੋਲਟਰੀ ਫਾਰਮ?
ਇਹ ਜੀ ਆਪਾਂ ਦੋ ਸਾਲ ਹੋ ਗਏ, ਥੱਲੇ ਵਾਲਾ ਤਾਂ ਥੱਲੇ ਵਾਲਾ ਪੋਰਸ਼ਨ ਦੋ ਸਾਲ ਹੋ ਗਏ ਚਲਾਏ ਨੂੰ, ਉੱਪਰਲਾ ਤਾਂ ਜੀ ਹੁਣੀ ਪਾਇਆ ਸੀ, ਫਰਵਰੀ ਸਟਾਰਟ ਕੀਤਾ ਸੀ।
ਹੂੰ।
ਹਾਂਜੀ।
ਕਿੰਨੇ ਕੁ ਬੱਚੇ ਪਾਏ ਹੋਏ ਸੀਗੇ?
ਇਹ 'ਚ ਗਿਆਰਾਂ ਹਜ਼ਾਰ ਬਚਾ ਸੀਗਾ ਜੀ।
ਹੂੰ। ਕਿੰਨੇ ਕੁ ਪੈਸਿਆਂ ਦਾ ਨੁਕਸਾਨ ਹੋਇਆ?
ਪੈਸਿਆਂ ਦਾ ਜੀ ਹੁਣ ਤਕਰੀਬਨ ਲਗਭਗ ਸਾਰਾ ਸੈੱਟ ਖਤਮ ਹੈ ਜੀ, ਤਕਰੀਬਨ ਚਾਲੀ ਲੱਖ ਵਾਂਗੂ। ਬੱਚੇ ਗਿਆਰਾਂ ਹਜ਼ਾਰ ਬੱਚਾ ਪਾਇਆ ਹੋਇਆ ਸੀਗਾ, ਉਹਦੇ ਵਿੱਚੋਂ ਜੀ ਤਕਰੀਬਨ ਤਿੰਨ ਹਜ਼ਾਰ ਪੈਂਤੀ ਸੌ ਬੱਚਾ ਬਚਿਆ ਜੀ, ਬਾਕੀ ਸਾਰਾ ਡੈੱਡ ਹੋ ਗਿਆ। ਵੀ ਸਹਾਇਕ ਸਹਾਇਕ ਧੰਦੇ ਅਪਣਾਓ ਤੁਸੀਂ, ਉਹ ਵੀ ਆਪਾਂ ਉਹੀ ਕੰਮ ਕੀਤਾ ਸੀ। ਮੈਂ ਆਰਮੀ ਦੇ ਵਿੱਚੋਂ ਰਿਟਾਇਰ ਆਇਆ ਹੋਇਆ ਜੀ ਤੇ ਮੈਂ ਹੋਰ ਕੋਈ ਜੌਬ ਲੱਭਣ ਦੀ ਥਾਂ ਮੈਂ ਇਹ ਕੰਮ ਤੋਰਿਆ ਸੀਗਾ ਵੀ ਚੱਲ ਚੱਲੂਗਾ, ਪਰ ਪ੍ਰਮਾਤਮਾ ਦੀ ਇਹੀ ਜਿਹੀ ਕਰੋਪੀ ਆਈ ਜੀ ਵੀ ਤਕਰੀਬਨ ਖਤਮ ਹੀ ਕਰਤਾ ਸਾਰਾ ਕੁਛ।
ਹੂੰ। ਹੂੰ।
ਹਾਂਜੀ, ਤੇ ਹੋ ਸਕੇ ਤਾਂ ਥੋੜ੍ਹੀ ਮੋਟੀ ਮਦਦ ਕੀਤੀ ਜਾਵੇ ਜੀ ਸਰਕਾਰ ਵੱਲੋਂ।
ਮੈਂ
ਉੱਥੇ ਹੀ ਦੂਜੇ ਪਾਸੇ ਸੁਖਦੀਪ ਸਿੰਘ ਸਮਾਜ ਸੇਵੀ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਭਾਈਆਂ ਨੇ ਬੜੀ ਹੀ ਮਿਹਨਤ ਦੇ ਨਾਲ ਇਸ ਪੋਲਟਰੀ ਫਾਰਮ ਨੂੰ ਖੜਾ ਕੀਤਾ ਸੀ, ਪਰ ਕੁਦਰਤ ਦੀ ਕਰੋਪੀ ਦੇ ਚੱਲਦਿਆਂ ਇਹਨਾਂ ਦਾ ਵੱਡਾ ਨੁਕਸਾਨ ਹੋ ਗਿਆ।
ਇਹ ਚਾਲੀ ਪੰਤਾਲੀ ਲੱਖ ਦਾ ਪ੍ਰੋਜੈਕਟ ਸੀ, ਡਬਲ ਮੰਜ਼ਿਲ ਦੀ। ਉੱਪਰਲੀ ਮੰਜ਼ਿਲ ਦਾ ਜਮਾ ਤਹਿਸ ਨਹਿਸ ਕਰਤੀ ਜੀ, ਥੱਲੜੀ ਮੰਜ਼ਿਲ ਦੇ ਵੀ ਵੀ ਨੁਕਸਾਨ ਹੋ ਗਿਆ ਸਾਰਾ ਜੀ।
ਹੂੰ।
ਇਹ 'ਚ ਗਿਆਰਾਂ ਹਜ਼ਾਰ ਚੂਚਾ ਪੈਂਦਾ ਸੀ ਜੀ ਚੋਂ ਲਗਭਗ ਤਿੰਨ ਕੁ ਹਜ਼ਾਰ ਦੇ ਕਰੀਬ ਚੂਚਾ ਬਚਿਆ, ਬਾਕੀ ਅੱਠ ਹਜ਼ਾਰ ਚੂਚਾ ਖਤਮ ਹੋ ਗਿਆ ਬਿਲਕੁਲ ਹੀ।
ਹੂੰ। ਹੂੰ।
ਸਾਰੀ ਦੋ ਕੁ ਮਿੰਟਾਂ 'ਚ ਇਹ ਵਾਪਰ ਗਿਆ ਘਟਨਾ ਜੀ।
ਹੂੰ।
ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ, ਜੋ ਕਹਿੰਦੇ ਨੇ ਵੀ ਸਹਾਇਕ ਧੰਦਾ ਕਰੋ, ਇਹ ਇਹਨਾਂ ਨੇ ਸਹਾਇਕ ਧੰਦਾ ਸਟਾਰਟ ਕਰਿਆ ਸੀ, ਪਰ ਇਹ ਜਿਹੜੇ ਇਹਨਾਂ ਦੇ ਸੁਪਨੇ ਤੋਂ ਸਾਰੇ ਉਹ ਹੋ ਗਏ, ਮਿਟ ਗਏ।
ਹੂੰ।
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਕੁਛ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਇਹ ਅੱਗੇ ਆਪਦਾ ਦੁਬਾਰੇ ਰੁਜ਼ਗਾਰ ਸਟਾਰਟ ਕਰ ਸਕਣ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਸੁਨਾਮ ਦੇ ਬਲਾਕ ਪ੍ਰਧਾਨ ਨੇ ਵੀ ਜਿੱਥੇ ਸਰਕਾਰ ਨੂੰ ਇਹਨਾਂ ਦੀ ਮਦਦ ਕਰਨ ਦੀ ਗੁਹਾਰ ਲਗਾਈ ਹੈ ਤੇ ਨਾਲ ਹੀ ਨਾਲ ਵਿਦੇਸ਼ਾਂ 'ਚ ਵਸਦੇ ਐਨ ਆਰ ਆਈ ਭਰਾਵਾਂ ਨੂੰ ਵੀ ਇਹਨਾਂ ਦੀ ਮਦਦ ਕਰਨ ਦੀ ਅਪੀਲ ਕੀਤੀ ਹੈ।
ਪਰ ਸਰਕਾਰ ਨੂੰ ਬੇਨਤੀ ਹੈ ਵੀ ਅੱਜ ਇਹਨਾਂ ਨੂੰ ਕਿਸਾਨਾਂ ਨੂੰ ਲੋੜ ਹੈਗੀ ਤੁਹਾਡਾ ਸਾਥ ਦੀ, ਤੇ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਅ, ਵੱਧ ਤੋਂ ਵੱਧ ਮੁਆਵਜ਼ਾ ਮਿਲੇ।
ਤੇ ਦੂਸਰਾ ਸਾਡੇ ਪੰਜਾਬੀ ਐਨ ਆਰ ਆਈ ਭਰਾ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਹਮੇਸ਼ਾ ਹੀ ਜਦੋਂ ਵੀ ਕੋਈ ਕੁਦਰਤੀ ਮਾਰ ਪੈਂਦੀ ਹੈ, ਕਰੋਪੀ ਹੁੰਦੀ ਹੈ, ਉਹ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਜਾਂ ਅਦਰ ਸਟੇਟਾਂ ਦੇ ਵਿੱਚ ਜਦੋਂ ਵੀ ਮਾਰ ਹੁੰਦੀ ਹੈ ਜਾਂ ਕਿਸੇ ਵੀ ਦੇਸ਼ ਦੇ ਵਿੱਚ ਮਾਰ ਪੈਂਦੀ ਹੈ ਤਾਂ ਉਹ ਹਮੇਸ਼ਾ ਹੀ ਨਾਲ ਖੜ੍ਹਦੇ ਨੇ। ਅੱਜ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਕਿਸਾਨ ਭਰਾ ਨੇ ਸਾਡੇ, ਜਿਨ੍ਹਾਂ ਨੇ ਮਤਲਬ ਵੀ ਆਪਣੀ ਮਿਹਨਤ ਨਾਲ ਇਹ ਕੰਮ ਖੜ੍ਹਾ ਕੀਤਾ।
Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।